ਹਾਂ ਰਫਤਾਰ ਵੀਰੇ, ਇੱਕ ਦਿਨ ਵੀ ਅੰਦੋਲਨ ਨਹੀਂ ਗਿਆ ਬੰਦਾ ਤੁਹਾਡਾ। ਹੁਣ ਤਾਂ ਇੱਕ ਦਿਨ ਅੰਦੋਲਨ ਨਹੀਂ ਗਿਆ ਬਾਈ ਆਪਣਾ, ਹੈ ਆਪਣਾ ਮਾਨ ਸਾਹਿਬ ਨਾ ਬਿਆਨ ਆਇਆ, 13 ਮਹੀਨੇ ਲਾਇਆ ਪੁੱਤ, ਕਿਉਂ ਨਹੀਂ ਗਿਆ ਵੀਰੇ? ਹਾਂ, ਬੋਲੋ ਵੀਰੇ, ਹਾਂ।
ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦਾ ਜਵਾਬ ਦੇ ਦਿੰਦਾ।
ਹਾਂ ਵੀਰੇ, ਮਾੜਾ ਜਿਹਾ ਸਾਈਡ ਤੇ।
ਇੱਧਰ ਸਾਈਡ ਤੇ, ਇੱਧਰ ਸਾਈਡ ਤੇ ਆ।
ਹਾਂ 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 ਸਾਈਡ ਤੇ ਵੀਰੇ।
ਤੇ ਰਫਤਾਰ ਰਾਏ ਨੂੰ ਕਿਸਾਨਾਂ ਨੇ ਘੇਰ ਕੇ ਸਵਾਲ ਪੁੱਛੇ ਨੇ। ਇਸ ਦੌਰਾਨ ਸਿਮਰਨਜੀਤ ਮਾਨ ਦੇ ਚੱਲਦੇ ਭਾਸ਼ਣ ਦੌਰਾਨ ਹੰਗਾਮਾ ਵੀ ਹੋਇਆ। ਦਰਅਸਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕੁਝ ਨੌਜਵਾਨ ਰਫਤਾਰ ਨੂੰ ਸਵਾਲ ਪੁੱਛਦੇ ਨਜ਼ਰ ਆ ਰਹੇ ਨੇ। ਨੌਜਵਾਨਾਂ ਦਾ ਇਲਜ਼ਾਮ ਹੈ ਕਿ ਸਿਮਰਨਜੀਤ ਸਿੰਘ ਮਾਨ ਨੇ ਨਾ ਹੀ ਕਿਸਾਨੀ ਅੰਦੋਲਨ ਦੀ ਸਪੋਰਟ ਕੀਤੀ ਅਤੇ ਨਾ ਹੀ ਕਿਸਾਨੀ ਅੰਦੋਲਨ ਵਿੱਚ ਗਏ, ਤਾਂ ਹੁਣ ਉਹ ਉਹਨਾਂ ਨੂੰ ਵੋਟਾਂ ਕਿਉਂ ਪਾਉਣ? ਜਿਸ ਦਾ ਜਦੋਂ ਰਫਤਾਰ ਰਾਏ ਤੋਂ ਜਵਾਬ ਮੰਗਿਆ ਗਿਆ ਤਾਂ ਰਫਤਾਰ ਰਾਏ ਨੂੰ ਇਸ ਦਾ ਕੋਈ ਵੀ ਜਵਾਬ ਨਾ ਆਇਆ।
ਹਾਂ ਰਫਤਾਰ ਵੀਰੇ, ਇੱਕ ਦਿਨ ਵੀ ਅੰਦੋਲਨ ਨਹੀਂ ਗਿਆ ਬੰਦਾ ਤੁਹਾਡਾ। ਹੁਣ ਤਾਂ ਇੱਕ ਦਿਨ ਅੰਦੋਲਨ ਨਹੀਂ ਗਿਆ ਬਾਈ ਆਪਣਾ, ਹੈ ਆਪਣਾ ਮਾਨ ਸਾਹਿਬ ਨਾ ਬਿਆਨ ਆਇਆ, 13 ਮਹੀਨੇ ਲਾਇਆ ਪੁੱਤ, ਕਿਉਂ ਨਹੀਂ ਗਿਆ ਵੀਰੇ? ਹਾਂ, ਬੋਲੋ ਵੀਰੇ, ਹਾਂ।
ਮੈਂ ਤੁਹਾਨੂੰ ਕੱਲੀ ਕੱਲੀ ਗੱਲ ਦਾ ਜਵਾਬ ਦੇ ਦਿੰਦਾ।
ਹਾਂ ਵੀਰੇ, ਮਾੜਾ ਜਿਹਾ ਸਾਈਡ ਤੇ।
ਇੱਧਰ ਸਾਈਡ ਤੇ, ਇੱਧਰ ਸਾਈਡ ਤੇ ਆ।
ਹਾਂ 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 ਸਾਈਡ ਤੇ ਵੀਰੇ, ਹਾਂ।
ਮੰਗਦੇ ਹਾਂ ਜਿਹੜੇ ਇਲੈਕਸ਼ਨ ਹੈ, ਇਹਦੇ ਵਿੱਚ ਫੈਸਲਾ ਹੋਣਾ ਹੈ।
ਐਮਐਸਪੀ ਦੇ ਬਾਰੇ ਕੌਣ ਬੋਲਿਆ?
ਹਾਂਜੀ, ਹਾਂਜੀ।
ਮੇਰੀ ਹੁਣ ਗੱਲ ਸੁਣ ਲਈ।
ਕਿਸਾਨ ਕਿਸਾਨ ਬੋਲੇ ਵੀ, ਕਿਸਾਨ ਕਿਸਾਨ ਬੋਲੇ, ਹਾਂ।
ਮੈਂ ਤੈਨੂੰ ਇਹ ਸਾਰੀਆਂ ਗੱਲਾਂ ਦੇ ਜਵਾਬ ਦੇ ਦਿੰਦਾ।
ਹਾਂ ਹਾਂ।
ਜਿਹੜੀ ਵੀ ਪਾਰਟੀ ਦੇ ਵੱਲੋਂ ਆ, ਮੈਨੂੰ ਪਹਿਲਾਂ ਉਹ ਦੱਸ ਦੇ ਕੱਲੀ ਕੱਲੀ ਗੱਲ।
ਮੈਂ ਕਿਸੇ ਪਾਰਟੀ ਵੱਲੋਂ ਨਹੀਂ ਵੀਰੇ ਮੈਂ।
ਕਿਸੇ ਪਾਰਟੀ ਦੇ ਵੱਲੋਂ ਨਹੀਂ?
ਹਾਂ ਹਾਂ।
ਕਿ ਨਹੀਂ?
ਤੂੰ ਕਿਸਾਨੀ ਅੰਦੋਲਨ ਦੀ ਗੱਲ ਲੈ ਕੇ ਆ ਗਿਆ ਬਾਈ।
ਹਾਂ ਬਾਈ।
ਇੱਕ ਗੱਲ ਮੈਨੂੰ ਦੱਸ, ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਉਹਨੂੰ ਸ਼ਹੀਦ ਕੀਤਾ ਮੁੰਡੇ ਨੂੰ। ਮੇਰੀ ਹੁਣ ਗੱਲਾਂ ਕਰੀਆਂ ਟੋਕੀ।
ਹਾਂ ਵੀਰੇ, ਹਾਂ, ਇੱਕ ਮਿੰਟ, ਪਹਿਲਾਂ ਅੰਦੋਲਨ ਦੀ, ਮੈਂ ਅੰਦੋਲਨ ਦੀ ਗੱਲ ਕਰ ਰਿਹਾ, ਮੈਂ ਖੰਡੇ ਬਾਰੇ ਨਹੀਂ ਗੱਲ ਕਰ ਰਿਹਾ। ਮੈਂ ਅੰਦੋਲਨ ਦੀ ਗੱਲ ਕਰ ਰਿਹਾ, ਅੰਦੋਲਨ ਦੇ ਵਿੱਚ ਕਿੱਥੇ ਗਿਆ ਵੀਰੇ? ਅੰਦੋਲਨ 'ਚ ਕਿੱਥੇ ਗਿਆ ਮਾਨ ਸਾਹਿਬ? ਇੱਕ ਮਿੰਟ ਵੀਰੇ, ਮੇਰੇ ਨਾਲ ਫਾਲਤੂ ਗੱਲ ਨਹੀਂ ਕਰਨੀ, ਅੰਦੋਲਨ ਦੀ ਗੱਲ ਕਰੋ, ਅੰਦੋਲਨ ਦੀ।
ਮੈਂ ਤੇਰੇ ਨਾਲ ਗੱਲ ਨਹੀਂ।
ਇੱਕ ਦਿਨ ਵੀ ਬਿਆਨ ਆਇਆ ਹੋਵੇ, ਇੱਕ ਦਿਨ ਵੀ ਬਿਆਨ ਆਇਆ ਹੋਵੇ, ਇੱਕ ਦਿਨ ਬਿਆਨ ਆਇਆ ਕੋਈ? ਬਿਆਨ ਆਇਆ ਹੋਵੇ ਯਾਰ, ਬਿਆਨ ਹੀ ਆਇਆ ਹੋਵੇ ਯਾਰ।
ਤੇ ਰਫਤਾਰ ਰਾਏ ਇਨ੍ਹੀਂ ਦਿਨੀਂ ਸਿਮਰਨਜੀਤ ਸਿੰਘ ਮਾਨ ਲਈ ਵੱਧ ਚੜ੍ਹ ਕੇ ਪ੍ਰਚਾਰ ਕਰ ਰਹੇ ਨੇ। ਪਿਛਲੇ ਦਿਨੀਂ ਰਫਤਾਰ ਰਾਏ ਨੇ ਸਟੇਜ ਤੋਂ ਦੀਪ ਸਿੱਧੂ ਦੀ ਨਕਲ ਕਰਨ ਦੀ ਕੋਸ਼ਿਸ਼ ਵੀ ਕੀਤੀ ਸੀ ਅਤੇ ਜਦੋਂ ਉਸ ਨੇ ਦੀਪ ਸਿੱਧੂ ਵਾਂਗੂ ਇੱਕ ਹੱਥ ਵਿੱਚ ਕਿਰਪਾਨ ਅਤੇ ਦੂਜੇ ਹੱਥ ਵਿੱਚ ਝਾੜੂ ਫੜ ਕੇ ਤਕਰੀਰ ਕੀਤੀ ਸੀ। ਹਾਲਾਂਕਿ ਇਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਦੇ ਸਾਥੀਆਂ ਅਤੇ ਸਪੋਰਟਰਾਂ ਨੇ ਹੀ ਇਸ ਤੇ ਸਖਤ ਇਤਰਾਜ਼ ਜਤਾਉਂਦਿਆਂ ਇਸ ਨੂੰ ਡਰਾਮੇਬਾਜ਼ੀ ਕਰਾਰ ਦਿੱਤਾ ਸੀ।
ਜੋ ਭਾਈ ਦੀਪ ਸਿੱਧੂ ਨੇ ਕਿਹਾ ਸੀ ਕਿ ਪੰਥ ਦੇ ਨਾਲ ਖੜਨਾ ਜਾਂ ਲਾਂਗਰੀ ਬਣਨਾ, ਪੰਥ ਦੇ ਸੇਵਾਦਾਰ ਬਣਨਾ ਜਾਂ ਲਾਂਗਰੀ ਬਣਨਾ, ਤੇ ਅੱਜ ਇਹ ਭੰਡਾਂ ਦੀ ਸਰਕਾਰ ਨੇ ਸਾਡੇ ਹੱਥਾਂ ਦੇ ਵਿੱਚ ਆਹ ਝਾੜੂ ਫੜਾਇਆ। ਬਾਈ ਦੀਪ ਸਿੱਧੂ ਜਾਂਦਾ ਜਾਂਦਾ ਦੱਸ ਕੇ ਗਿਆ ਸੀ ਕਿ ਅਸੀਂ ਪੰਥ ਦੇ ਨਾਲ ਖੜਾਂਗੇ, ਤੇ ਆਹ ਝਾੜੂ ਨੂੰ ਅੱਜ ਵੀ ਉਸੇ ਧਰਤੀ ਦੇ ਉੱਤੋਂ ਵੰਗਾਰਦੇ ਆ। ਉਹੀ ਧਰਤੀ ਆ, ਉਹੀ ਯੋਧੇ ਆ, ਉਹੀ ਜਰਨੈਲ ਆ, ਉਹੀ ਮਾਹੌਲ ਆ, ਬਸ ਘਾਟ ਮਹਿਸੂਸ ਕਰਦੇ ਆ ਬਾਈ ਦੀਪ ਸਿੱਧੂ ਦੀ। ਅੱਜ
ਦੱਸੀਏ ਕਿ ਸੰਗਰੂਰ ਦੇ ਇੱਕ ਪਿੰਡ 'ਚ ਸਿਮਰਨਜੀਤ ਸਿੰਘ ਮਾਨ ਬੀਤੀ ਰਾਤ ਚੋਣ ਪ੍ਰਚਾਰ ਕਰਨ ਪਹੁੰਚੇ ਸੀ। ਇਸ ਦੌਰਾਨ ਜਦੋਂ ਉਹ ਸਟੇਜ ਤੋਂ ਭਾਸ਼ਣ ਕਰ ਰਹੇ ਸੀ ਤਾਂ ਕੁਝ ਨੌਜਵਾਨਾਂ ਨੇ ਰਫ਼ਤਾਰ ਰਾਏ ਨੂੰ ਘੇਰ ਲਿਆ ਅਤੇ ਉਹਨਾਂ ਤੋਂ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਉਧਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਅਤੇ ਲੋਕ ਰਫ਼ਤਾਰ ਖਿਲਾਫ ਖਾਸੀ ਭੜਾਸ ਕੱਢ ਰਹੇ ਨੇ। Bureau report, Central Punjab TV.